ਵਿੱਚ ਸ਼ੁੱਕਰਵਾਰ ਦੇਰ ਸ਼ਾਮ ਨੂੰ ਖੇਤ ਦੇ ਵਿੱਚੋਂ ਲੰਘਦੀਆਂ ਬਿਜਲੀ ਦੀਆਂ ਤਾਰਾਂ ਵਿੱਚੋਂ ਅਚਾਨਕ ਸਪਾਰਕਿੰਗ ਹੋਣ ਕਰਕੇ ਖੜੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਹੈ। ਸੋ ਪੀੜਤ ਕਿਸਾਨ ਨੇ ਦੱਸਿਆ ਕਿ ਜਦੋਂ ਦੇਰ ਸ਼ਾਮ ਬਿਜਲੀ ਆਈ ਤਾਂ ਅਚਾਨਕ ਇਹਨਾਂ ਤਾਰਾਂ ਦੇ ਵਿੱਚੋਂ ਸਪਾਰਕਿੰਗ ਹੋਈ ਤੇ ਸਪਾਰਕਿੰਗ ਕਾਰਨ ਕੁਝ ਚੰਗਿਆੜੀਆਂ ਹੇਠਾਂ ਕਣਕ ਦੇ ਖੇਤ ਵਿੱਚ ਡਿੱਗ ਪਈਆਂ ਤੇ ਕਣਕ ਦੀ ਫਸਲ ਨੂੰ ਤੁਰੰਤ ਅੱਗ ਲੱਗ ਗਈ, ਜਿਸ ਕਾਰਨ ਲਗਭਗ ਪੰਜ ਏਕੜ ਪੱਕੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ।
ਪਰ ਪ੍ਰਮਾਤਮਾ ਨੇ ਬੜਾ ਨਜ਼ਾਕਤ ਨੂੰ ਸਮਝਦੇ ਹੋਏ ਇਸ ਨੂੰ ਸਿਰ ਮੱਥੇ ਪ੍ਰਵਾਨ ਕੀਤਾ ਤੇ ਨਗਰ ਦਾ ਬੜਾ ਵੱਡਾ ਸਹਿਯੋਗ ਰਿਹਾ, ਜਿੱਥੇ ਪ੍ਰਮਾਤਮਾ ਦਾ ਵੱਡਾ ਸਹਿਯੋਗ ਸੀ। ਪਿੰਡ ਵਾਲਿਆਂ ਨੇ ਜਿਵੇਂ ਵੀ ਹੋਇਆ ਟਰੈਕਟਰ ਵੱਧ ਤੋਂ ਵੱਧ ਇਸ ਵਾਹਨ ਦੇ ਵਿੱਚ, ਕਿਉਂਕਿ ਆਸੇ-ਪਾਸੇ ਬਈ ਢਾਣੀਆਂ ਬਹੁਤ ਸੀ, ਪਿੰਡ ਵੀ ਨਾਲ ਨਜ਼ਦੀਕ ਹੀ ਹੈ, ਫਿਰ ਵੀ ਚਾਰ ਪੰਜ ਏਕੜ ਦਾ ਨੁਕਸਾਨ ਹੋ ਚੁੱਕਿਆ ਹੈ। ਸਾਡੇ ਗੁਰਸੇਵਕ ਸਿੰਘ ਜੀ ਪ੍ਰਧਾਨ, ਉਹਨਾਂ ਦੀ ਜ਼ਮੀਨ ਸੀ। ਸਾਡੇ ਪੁਸ਼ਪਿੰਦਰ ਸਿੰਘ ਜੀ, ਸਾਡੇ ਸਤਿਕਾਰਯੋਗ ਛੋਟੇ ਵੀਰ, ਉਹਨਾਂ ਦੇ ਫਾਦਰ ਸਾਹਿਬ ਮਨਜੀਤ ਸਿੰਘ ਸੋਨਵ ਕੌਰ ਸਿੰਘ, ਗੁਰਸੇਵਕ ਸਿੰਘ, ਬਲਰਾਜ ਸਿੰਘ ਦੋਵੇਂ ਬ੍ਰਦਰ ਹੈ, ਸਰਦਾਰ ਗੁਰਚਰਨ ਸਿੰਘ ਜੀ ਦੇ ਬੇਟੇ ਹੈ, ਇਹਨਾਂ ਦਾ ਇਹ ਵਾਹਣ ਸੀ। ਤੇ ਮੈਂ ਦੁਬਾਰਾ ਫਿਰ ਇਸ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜੋ ਕਰੋਪੀ ਆਈ ਨਗਰ ਨੇ ਨਜਿੱਠੀ ਤੇ ਵਾਹਿਗੁਰੂ ਦਾ ਵੱਡਾ ਬਹੁਤ ਵੱਡਾ ਸਹਿਯੋਗ ਸੀ।
ਇਹ ਲੱਗੀ ਕਾਹਦੇ ਨਾਲ ਕੋਈ
ਪਤਾ ਲੱਗਿਆ ਕੋਈ ਕਾਰਨ?
ਇਹ ਜੀ ਛੇ ਵਜੇ ਤੋਂ ਬਾਅਦ ਹੀ ਲਾਈਟ ਆਉਂਦੀ ਹੈ ਤੇ ਤਾਰਾਂ ਦੇ ਸਪਾਰਕ ਨਾਲ ਹੀ ਇਹ ਅੱਗ ਲੱਗੀ ਹੈ। ਪਰ ਮੈਂ ਹਮੇਸ਼ਾ ਇਸ ਪਿੰਡ ਨੂੰ ਸਹਾਇਤਾ ਕਰਦੇ ਦੇਖਿਆ ਹੈ, ਜਦੋਂ ਵੀ ਕਿਸੇ ਤੇ ਮੁਸੀਬਤ ਪੈਂਦੀ ਹੈ। ਉਸ ਪੰਜ ਚਾਰ ਸਾਲ ਪਹਿਲਾਂ ਵੀ ਸਾਡੇ ਇਸ ਪਰਿਵਾਰ ਤੇ ਬਹੁਤ ਵੱਡਾ ਕਹਿਰ ਵਾਪਰਿਆ ਸੀ। ਸਰਦਾਰ ਦਰਸ਼ਨ ਸਿੰਘ ਸਰਪੰਚ ਜੋ ਇਸ ਦੁਨੀਆ ਤੋਂ ਚਲੇ ਗਏ, ਉਸੇ ਦਾ ਹੀ ਇਹ ਪਰਿਵਾਰ ਹੈ, ਉੱਥੇ ਫੇਰ ਅੱਗ ਲੱਗੀ ਹੈ। ਪਰ ਪਰਮਾਤਮਾ ਦਾ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਚਲੋ ਜੋ ਨੁਕਸਾਨ ਹੋਇਆ ਉਹ ਸਿਰ ਮੱਥੇ ਮੰਨ ਵੀ ਲਿਆ, ਪਰਿਵਾਰ ਨੇ ਵੀ ਮੰਨ ਲਿਆ, ਪਰ ਬਹੁਤ ਵੱਡੀ ਦੁਰਘਟਨਾ ਹੋਣ ਤੋਂ ਟਲ ਗਈ ਜੀ।
ਇਹ ਇੱਕ ਇੱਕ ਪਰਿਵਾਰ ਦੇ ਕੇਸ ਸੀਗਾ ਇਹ ਜਾਂ ਅਲੱਗ-ਅਲੱਗ ਕੇਸ?
ਇਹ ਜੀ ਦੋ ਪਰਿਵਾਰ ਹੈ ਜੀ,
ਦੋ ਪਰਿਵਾਰਾਂ ਦਾ ਖੇਤ ਆ, ਇੱਕ ਦਾ ਠੇਕੇ ਤੇ ਆ, ਕੋਲੇ ਬਾਈ ਜੀ ਕੋਲੇ ਠੇਕੇ ਤੇ ਲਿਆ ਤੇ ਦੂਸਰਾ ਮੰਨ ਲਓ ਪਰਿਵਾਰ ਆ।
ਸਾਡੇ ਛੋਟੇ ਵੀਰ ਖੜੇ ਆ ਪੁਸ਼ਪਿੰਦਰ ਜੀ, ਇਹਨਾਂ ਦਾ ਜੀ। ਤੇ ਮੈਂ ਦੁਬਾਰਾ ਫੇਰ ਇਸ ਨਗਰ ਦਾ ਤੇ ਪ੍ਰਮਾਤਮਾ ਦਾ।
ਫਾਇਰ ਬ੍ਰਿਗੇਡ ਕੋਈ ਸੱਦੀ ਵਗੈਰਾ?
ਕਿਹੜਾ ਪਿੰਡ ਹੈ?
Chhibra Wali ਪਿੰਡ ਹੈ ਜੀ। ਗੁਰਸੇਵਕ ਸਿੰਘ ਸਨੋ ਗੁਰਚਰਨ ਸਿੰਘ।
ਹੋਇਆ ਕੀ ਅੱਜ?
ਤੇ ਲਾਈਟ ਦੇ ਸਪਾਰਕ ਨਾਲ ਕਣਕ ਨੂੰ ਅੱਗ ਲੱਗ ਗਈ ਜੀ। ਖੁਦ ਖੁਦ ਹੀ ਦੇਖਿਆ ਸੀ ਜੀ ਜੋ ਸਪਾਰਕ ਵੱਜਿਆ। ਤਾਰਾਂ ਬਹੁਤ ਢਿੱਲੀਆਂ ਤੇ ਇਸ ਸਾਲ ਹੀ ਕੋਈ ਨਾ ਕੋਈ ਨੁਕਸਾਨ ਹੁੰਦਾ ਰਹਿੰਦਾ ਜੀ। ਤੇ ਲਾਈਨ ਪਾਸੇ ਕੀਤੀ ਜਾਵੇ ਜੀ।
ਪਤਾ ਲੱਗਿਆ ਅੱਗ ਦਾ?
ਜਦੋਂ ਵੱਜਿਆ ਚੰਗਾੜਾ ਉਦੋਂ ਹੀ ਪਤਾ ਲੱਗ ਗਿਆ ਜੀ।
ਮੌਕੇ ਤੇ ਸੀ?
ਹਾਂਜੀ, ਮੌਕੇ ਤੇ ਇੱਥੇ ਹੀ ਖੜੇ ਸੀਗੇ। ਹਾਂਜੀ।
ਤੇ ਕਿੰਨੇ ਕੁ ਵਜੇ ਦਾ ਕਹਿ ਸਕਦੇ?
ਅਹ ਤੁਸੀਂ ਚੈੱਕ ਨਹੀਂ, ਸ- ਅਹ ਸਾਢੇ ਕੁ ਸੱਤ ਵਜੇ ਦੀ ਗੱਲ ਹੈ ਜੀ।
ਸਾਡੇ
ਹਾਂ, ਟਾਈਮ ਤਾਂ ਨਹੀਂ ਵੇਖਿਆ ਜੀ, ਫੋਨ ਵਿੱਚ ਹੀ ਸੜ ਸੁੱਟ ਗਿਆ ਅੱਗ 'ਚ।
ਫੋਨ ਵੀ ਸੜ ਗਿਆ?
ਹਾਂਜੀ ਹਾਂਜੀ।
ਉਹਦਾ ਪਿੰਡ ਵਾਲਾ ਆ ਗਏ ਜੀ, ਉਹਨਾਂ ਕਰਕੇ ਬੁਝ ਗਈ ਅੱਗ। ਬੰਦਰਾਂ ਤੋਂ ਵੀ ਆਏ ਜੀ, ਕੁੰਡਿਆਂ ਤੇ ਵੀ ਆਏ, ਸ਼ੇਰੇ ਵਾਲੇ ਤੋਂ ਵੀ ਪਹੁੰਚੇ, ਬਹੁਤ ਲੋਕ ਸੀਗੇ ਜਿਹੜੇ ਬਚਤ ਹੋ ਗਏ। ਤਿੰਨ ਚਾਰ
ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਇਸ ਬਾਰੇ?
ਪਤਾ ਨਹੀਂ ਜੀ, ਦੂਜੇ ਬੰਦੇ ਨੇ ਪਤਾ ਹੀ, ਮੈਨੂੰ ਤਾਂ ਨਹੀਂ ਪਤਾ ਲੱਗਿਆ ਜੀ।
ਕੋਈ ਹੋਰ ਹੋਰ ਕੋਈ ਗੱਲ?
ਕੋਈ ਜਾਨੀ ਨੁਕਸਾਨ?
ਹਾਂ, ਨਹੀਂ, ਜਾਨੀ ਨੁਕਸਾਨ ਤੋਂ ਬਚ ਗਏ। ਸਾਰੇ ਘਰਾਂ 'ਚ ਹੀ ਅੱਗ ਆਈ, ਸਾਰੀ ਢਾਣੀਆਂ 'ਚ ਬੈਠੇ ਜੀ, ਉਹਦਾ ਕੁਦਰਤੀ ਬਚਤ ਹੋ ਗਈ। ਜੇ ਥੋੜਾ ਜਿਹਾ ਲੇਟ ਹੁੰਦੀ ਫਿਰ ਕੀ ਪਤਾ ਲੱਗਣਾ ਸੀ।
ਕਿੰਨੇ ਕਿੰਨੇ?
ਪੰਜ ਕੁ ਏਕੜ ਆ ਜੀ।